ਮੈਂ ਕਲੀਅਰ ਕਰਦਾ, ਅਗਰ ਮੇਰੀ ਕਾਰ ਨੂੰ ਬਾਹਰ ਖੜ੍ਹੀ ਨੂੰ ਕੋਈ ਵੀ ਨਸ਼ੇੜੀ, ਚਾਹੇ ਕੋਈ ਤੋੜੇ ਭੰਨੇ, ਕੋਈ ਸਕ੍ਰੈਚ ਪਾਵੇ, ਕੋਈ ਟਾਇਰ ਲਾਹਵੇ, ਕੁਛ ਵੀ ਕਰਦਾ, ਤਾਂ ਬਲਾਕ 1 ਦਾ ਲੁਧਿਆਣਾ ਦਾ ਯੂਨੀਵਰਸਿਟੀ ਦੇ ਅੰਦਰ ਜਿਹੜਾ ਦਫ਼ਤਰ ਹੈ, ਉਹਦੇ ਅੰਦਰ ਜਿਹੜਾ BDO ਹੈ ਬਲਾਕ 1 ਦਾ, ਉਹਦੀ ਜ਼ਿੰਮੇਵਾਰੀ ਹੈ ਇਹ। ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ ਹਾਲਾਤੇ ਪੰਜਾਬ, ਮੈਂ ਤੁਹਾਡਾ ਆਪਣਾ Viveak Bakshi. ਦੋਸਤੋ, ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਔਰ ਭਗਵੰਤ ਮਾਨ ਸਾਡੇ ਪੰਜਾਬ ਦੇ CM ਨੇ। ਦੋਸਤੋ, ਭਗਵੰਤ ਮਾਨ ਜੀ ਨੇ ਗੱਲ ਕਹੀ ਸੀ ਕਿ ਮੈਂ ਹਰ ਜ਼ਿਲ੍ਹੇ ਦੇ ਵਿੱਚ CM window, CM window, ਜਿਹਦੇ ਵਿੱਚ ਕਿ ਤੁਸੀਂ ਕੋਈ ਵੀ ਅਰਜ਼ੀ ਦੇ ਸਕਦੇ ਹੋ, ਉਹ ਸਮਝੋ ਕਿ ਮੈਂ ਹੀ ਬੈਠਾ ਹਾਂ ਔਰ ਅਰਜ਼ੀ ਮੈਨੂੰ ਹੀ ਦਿੱਤੀ ਹੈ। ਔਰ ਉਸ ਅਰਜ਼ੀ ਦੇ ਉੱਤੇ ਬਹੁਤ ਜਲਦੀ ਐਕਸ਼ਨ ਹੋਊਗਾ। ਪਰ ਮੈਂ ਅਕਸਰ ਆਪਣੀ ਵੀਡੀਓ 'ਚ ਇੱਕ ਗੱਲ ਕਹਿਣਾ ਕਿ ਮਾਨ ਸਾਹਿਬ, ਤੁਹਾਡੀ ਇਕੱਲਿਆਂ ਦੀ ਸੋਚ ਕੀ ਕਰੂਗੀ, ਜਦ ਤੁਹਾਡੇ ਥੱਲੜੇ ਬਿਊਰੋਕਰੇਟ ਸੀ, ਚਾਹੇ ਉਹ 'ਚ DDPO ਹੈ, ਚਾਹੇ ਉਹ 'ਚ BDO ਹੈ, ਚਾਹੇ ਉਹ 'ਚ ਪੁਲਿਸ, ਕਾਰਪੋਰੇਸ਼ਨ, ਬਿਜਲੀ ਬੋਰਡ ਜਾਂ ਕੋਈ ਹੋਰ ਮਹਿਕਮੇ ਦੇ ਉੱਚ ਅਧਿਕਾਰੀ ਨੇ, ਜਦ ਉਹੀ ਤੁਹਾਡੀ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ, ਤੁਹਾਡੇ ਕਹਿਣ ਨਾਲ ਕੀ ਹੋਊਗਾ? ਕੁਝ ਵੀ ਨਹੀਂ ਹੋਣਾ। ਔਰ ਉਹੀ ਗੱਲ ਆ, ਮੈਂ ਗਲੀ ਦਿਖਾ ਰਿਹਾ ਤੁਹਾਨੂੰ। ਆਹ ਗਲੀ ਤੁਸੀਂ ਦੇਖ ਸਕਦੇ ਹੋ, ਆਹ ਸੀਵਰੇਜ ਕਿੰਨਾ ਉੱਚਾ ਕਰਕੇ ਪਾਇਆ ਹੋਇਆ ਔਰ ਇਸ ਜਿਹੜਾ ਸੀਵਰੇਜ ਕਿੰਨਾ ਉੱਚਾ ਕਰਕੇ ਪਾਇਆ ਹੋਇਆ ਔਰ ਗਲੀ ਦੀ ਹਾਲਤ ਦੇਖੋ ਕੀ ਹੈ। ਇਹ ਪੰਚਾਇਤੀ ਰਾਜ, ਇਹ BDO block 1 ਦੇ ਅੰਡਰ ਆਉਂਦੀ ਹੈ ਔਰ ਪਿੰਡ ਫੁੱਲਾਂਵਾਲ, ਜਿੱਥੇ ਕਿ ਨਵੀਆਂ ਪੰਚਾਇਤਾਂ ਬਣੀਆਂ ਨੇ। ਦੋਸਤੋ, CM ਸਾਹਿਬ, ਤੁਸੀਂ ਅਨਾਉਂਸਮੈਂਟਾਂ ਕੀਤੀਆਂ, ਚੈਨਲਾਂ ਤੇ ਕਹੀਆਂ, ਅਖਬਾਰਾਂ 'ਚ ਛਾਪਿਆ ਕਿ CM window ਖੋਲ੍ਹਤੀ। ਮੈਂ ਤੁਹਾਨੂੰ ਦਿਖਾਨਾ ਆ, ਮੈਂ ਅਰਜ਼ੀ ਇੱਕ ਦਿੱਤੀ ਸੀ ਤੁਹਾਡੇ CM window ਤੇ, ਜਿਹਦਾ ਕਿ ਮੈਨੂੰ ਤੁਹਾਡੇ ਬਿਊਰੋਕਰੇਟਸ ਰਾਹੀਂ ਲਾਰਾ ਲਾ ਦਿੱਤਾ ਗਿਆ। ਆਹ ਦੇਖੋ, ਆਹ ਲੈਟਰ ਹੈ, ਮੈਂ 19/7/2024 ਦੀ ਹੈ, 19/7/2024। ਹੁਣ ਤਾਂ ਦਿਨ ਹੀ 4-6 ਰਹਿ ਗਏ ਜਿਹੜੇ ਕਿ ਸਾਲ ਖਤਮ ਹੋਣ ਨੂੰ। ਔਰ ਇਸ ਗਲੀ ਵਾਸਤੇ ਦਿੱਤੀ ਸੀ ਵੀ ਇਹਨੂੰ ਪੱਕਾ ਕੀਤਾ ਜਾਵੇ, ਵਧੀਆ ਕੀਤਾ ਜਾਵੇ। ਮੇਰੀ ਗੱਡੀ ਬਾਹਰ ਖੜ੍ਹਦੀ ਆ ਔਰ ਮੇਰੀ ਗੱਡੀ ਦਾ ਕਦੀ ਵੀ ਕੋਈ ਨੁਕਸਾਨ ਬੰਦਾ ਕਰ ਸਕਦਾ, ਚਾਹੇ ਕੋਈ ਨਸ਼ੇੜੀ ਬੰਦਾ ਕਰੇ, ਕੋਈ ਹੋਰ ਕਰੇ। ਪਰ BDO ਨੇ, DDPO ਨੇ, ਕਿਸੇ ਨੇ ਕੋਈ ਇਹਦੇ ਤੇ ਗੌਰ ਨਹੀਂ ਕੀਤੀ, ਪੰਚ ਸਰਪੰਚ ਨੇ, ਕਿਸੇ ਨੇ ਇਹਦੇ ਤੇ ਗੌਰ ਨਹੀਂ ਕੀਤੀ। ਔਰ ਜਦ ਕਿ BDO ਦਫ਼ਤਰ ਕਹਿੰਦਾ ਜੀ ਅਸੀਂ ਮਤੇ ਪਾ ਰਹੇ ਹਾਂ, ਅਸੀਂ ਆਹ ਕਰ ਰਹੇ ਹਾਂ, ਅਸੀਂ ਉਹ ਕਰ ਰਹੇ ਹਾਂ, ਇਹਨੂੰ ਬਣਾਵਾਂਗੇ, ਜਲਦੀ ਬਣਾਵਾਂਗੇ। ਪਰ ਇਸ ਗਲੀ ਦਾ ਹਾਲ ਤੁਸੀਂ ਦੇਖ ਸਕਦੇ ਹੋ, ਮੇਰੇ ਘਰ ਦੇ ਅੰਦਰ ਗੱਡੀ ਨਹੀਂ ਜਾਂਦੀ।
ਮੇਰੇ ਘਰ ਦੇ ਅੰਦਰ ਗੱਡੀ ਨਹੀਂ ਜਾਂਦੀ ਹੈ। ਕਿਉਂ? ਕਿਉਂਕਿ ਆਹ ਸੀਵਰੇਜ ਬਹੁਤ ਉੱਚਾ ਆ। ਤੁਸੀਂ ਦੇਖ ਸਕਦੇ ਹੋ, ਆਹ ਹਾਲਾਤ ਆ ਗਲੀ ਦੇ। ਔਰ ਇਹ ਗਲੀ ਦੀ ਲੰਬਾਈ ਜੇ ਆਪਾਂ ਜ਼ਿਆਦਾ ਨਹੀਂ ਤਾਂ 60-70 ਫੁੱਟ ਹੋਊਗੀ। ਮਾਨ ਸਾਹਿਬ, ਦਾਅਵੇ ਉਹ ਕਰੋ ਜਿਹੜੇ ਤੁਸੀਂ ਪੂਰੇ ਕਰ ਸਕਦੇ ਹੋ, ਜਾਂ ਆਪਣੇ ਬਿਊਰੋਕਰੇਟਸ ਨੂੰ ਇੰਨੇ ਕੁ ਵਧੀਆ ਤਰੀਕੇ ਨਾਲ ਟਾਈਟ ਕਰੋ ਕਿ ਉਹ ਲੋਕਾਂ ਦੇ ਕੰਮ ਕਰਨ। ਤੁਹਾਨੂੰ ਸਰਕਾਰ ਅਸੀਂ ਬਣਾਇਆ ਸੀ, ਪਬਲਿਕ ਨੇ, ਤੁਹਾਡੇ ਤੋਂ ਬਹੁਤ ਉਮੀਦਾਂ ਸੀ, ਪਰ ਤੁਸੀਂ ਗੱਲੀਂ ਬਾਤੀਂ ਬਹੁਤ ਕੁਛ ਹੋ। ਚਾਹੇ ਲੋਕੋਕਤੀਆਂ ਸੁਣ ਲਓ, ਕਹਾਵਤਾਂ ਸੁਣ ਲਓ, ਮੁਹਾਵਰੇ ਸੁਣ ਲਓ ਜਾਂ ਕੋਈ ਕਹਾਣੀਆਂ ਸੁਣ ਲਓ, ਕੋਈ ਵੀ ਗੱਲ ਤੁਹਾਡੀ ਗਰਾਊਂਡ ਲੈਵਲ ਦਿਖਾ ਰਿਹਾ ਮੈਂ ਤੁਹਾਨੂੰ ਇਹ ਸਾਰਾ। ਇਹ ਸੜਕ ਜਿਹੜੀ ਆ ਗਰਾਊਂਡ ਲੈਵਲ ਦੀ ਆ ਕਿ ਤੁਹਾਡੇ BDO ਦਾ ਕੀ ਕਾਰਗੁਜ਼ਾਰੀ ਹੈ ਇੱਥੇ, DDPO ਜ਼ਿਲ੍ਹੇ ਦਾ ਲੁਧਿਆਣੇ ਦਾ, ਉਹਦੀ ਕੀ ਇੱਥੇ ਕਾਰਗੁਜ਼ਾਰੀ ਹੈ। ਤਨਖਾਹਾਂ ਲੈਂਦੇ ਆ ਉਹ ਬਹੁਤ ਵੱਡੀਆਂ ਵੱਡੀਆਂ ਔਰ ਉਹ ਟੈਕਸਾਂ ਚੋਂ ਜਾਂਦੀਆਂ ਨੇ। ਤੁਸੀਂ ਕਹਿੰਦੇ ਹੋ ਆਮ ਆਦਮੀ ਦੀ ਸਰਕਾਰ ਆ, ਪਿੰਡਾਂ ਤੋਂ ਚੱਲੂਗੀ। ਆਹ ਪਿੰਡ ਦਾ ਹਾਲ ਆ, ਆਹ ਤੁਸੀਂ ਦੇਖ ਸਕਦੇ ਹੋ, ਉੱਥੇ ਤੱਕ ਗਲੀ ਆ ਇਹ। ਔਰ ਮੇਰੀ ਗੱਡੀ ਬਿਲਕੁਲ ਵੀ ਅੰਦਰ ਨਹੀਂ ਜਾਂਦੀ। ਕਿਉਂ? ਕਿਉਂਕਿ ਸੀਵਰੇਜ ਗਲੀ ਤੋਂ 1.5 ਫੁੱਟ ਉੱਚਾ ਔਰ ਬਣਾਉਣ ਵੱਲ ਇੱਧਰ ਕਿਸੇ ਦਾ ਧਿਆਨ ਨਹੀਂ ਹੈ, ਕੋਈ ਇੰਟਰਲੌਕਿੰਗ ਲਾਉਣ ਨੂੰ ਤਿਆਰ ਨਹੀਂ। BDO, DDPO, panchayat secretary, JE, ਸਾਰੇ ਹੀ ਬੰਦੇ ਗੱਲੀਂ ਬਾਤੀਂ ਨੇ, ਕਿਸੇ ਨੇ ਇੱਧਰ ਧਿਆਨ ਨਹੀਂ ਦਿੱਤਾ ਹਾਲੇ ਤੱਕ। ਔਰ ਤੁਹਾਡੀ CM window ਦੇ ਉੱਤੇ ਅਰਜ਼ੀ ਦਿੱਤੀ ਹੋਈ ਹੈ, ਜਿਹੜੀ ਮੈਂ ਤੁਹਾਨੂੰ ਦਿਖਾਈ ਹੈ। ਤੁਹਾਨੂੰ ਤੁਹਾਡੀ CM window ਨੂੰ ਦਿੱਤੀ ਹੋਈ ਅਰਜ਼ੀ ਨੂੰ ਇਹਨਾਂ ਨੇ ਡਸਟਬਿਨ 'ਚ ਸਿੱਟਤਾ। ਕੀ ਰਿਜ਼ਲਟ ਆ? ਤੁਸੀਂ ਕਹਿੰਦੇ ਸੀ ਮਹੀਨੇ ਦੇ ਵਿੱਚ ਵਿੱਚ ਕੰਮ ਹੋ ਜਾਊਗਾ ਜਾਂ ਰਿਜ਼ਲਟ ਆਊਗਾ, ਪਰ ਇਹ 19/7/2024 ਦੀ ਅਰਜ਼ੀ ਆ। ਆਹ ਲਓ, ਦੇਖ ਲਓ, 19/7/2024। ਤੁਹਾਡੀ ਕੀ ਵੈਲਿਊ ਸਮਝਦੇ ਆ ਬਿਊਰੋਕਰੇਟਸ ਤੁਹਾਡੀ ਸਰਕਾਰ 'ਚ? ਤੁਸੀਂ ਅੱਛੀ ਤਰ੍ਹਾਂ ਦੇਖ ਸਕਦੇ ਹੋ। ਤੁਹਾਡੇ ਆਰਡਰਾਂ ਦੀ, ਤੁਹਾਡੇ ਕਹਿਣ ਦੀ ਕਿੰਨੀ ਕੁ ਕਦਰ ਹੈ ਤੁਹਾਡੇ ਬਿਊਰੋਕਰੇਟਸ ਕਰਦੇ, ਆਹ ਦੇਖ ਸਕਦੇ ਹੋ। ਤੁਹਾਡੀ ਕੱਲਿਆਂ ਦੀ ਸੋਚ ਨੂੰ ਅਸੀਂ ਕੀ ਕਰ ਸਕਦੇ ਹਾਂ? ਤੁਹਾਡੀ ਕੱਲਿਆਂ ਦੀ ਸੋਚ ਸਾਡੀਆਂ ਸੜਕਾਂ ਤਾਂ ਨਹੀਂ ਬਣਾਉਂਦੀ। ਸੜਕਾਂ ਤਾਂ ਗਰਾਊਂਡ ਲੈਵਲ ਦੇ ਅਫਸਰਾਂ ਨੇ ਬਣਾਉਣੀਆਂ ਨੇ ਨਾ, ਪਰ ਤੁਹਾਡਾ ਕਹਿਣਾ ਹੀ ਨਹੀਂ ਮੰਨਦੇ। ਇਹਦੇ ਪਿੱਛੇ ਕੀ ਰੀਜ਼ਨ ਹੈ? ਮੈਂ ਦੇਖਣ ਵਾਲੇ ਹਰ ਦਰਸ਼ਕ ਨੂੰ ਪੁੱਛਦਾ ਵੀ ਕੀ ਕਾਰਨ ਹੈ ਕਿ ਭਗਵੰਤ ਮਾਨ ਸਰਕਾਰ ਦੇ ਆਰਡਰਾਂ ਨੂੰ ਟਿੱਚ ਜਾਣਿਆ ਜਾਂਦਾ ਬਿਊਰੋਕਰੇਟਸ ਰਾਹੀਂ। ਆਹ ਪ੍ਰੂਫ ਹੈ ਇੱਕ, 19/7/24 ਦੀ ਅਰਜ਼ੀ ਨੂੰ ਅੱਜ ਤੱਕ ਇੰਪਲੀਮੈਂਟੇਸ਼ਨ ਨਹੀਂ ਹੋਈ ਇਹਦੇ ਤੇ, ਪ੍ਰੈਕਟੀਕਲੀ ਨਹੀਂ ਇਹਨੂੰ ਕੁਝ ਵੀ ਕੀਤਾ ਗਿਆ। ਸੀਵਰੇਜ ਕਿੰਨਾ ਉੱਚਾ, ਗੱਡੀ ਮੇਰੀ ਬਾਹਰ ਖੜ੍ਹਦੀ ਆ ਔਰ ਆਉਣ ਵਾਲੇ ਸਮੇਂ 'ਚ ਧੁੰਦਾਂ ਪੈਣੀਆਂ। ਅਗਰ ਕੋਈ ਨਸ਼ੇੜੀ ਮੇਰੀ ਗੱਡੀ ਨੂੰ ਕੋਈ ਨੁਕਸਾਨ ਪਹੁੰਚਾਉਂਦਾ ਤਾਂ ਦੱਸੋ ਸਰਕਾਰ ਦਾ ਕਿਹੜਾ ਮਹਿਕਮਾ ਉਹਦਾ ਜ਼ਿੰਮੇਵਾਰ ਆ?
ਮੈਂ ਕਲੀਅਰ ਕਰਦਾ, ਅਗਰ ਮੇਰੀ ਕਾਰ ਨੂੰ ਬਾਹਰ ਖੜੀ ਨੂੰ ਕੋਈ ਵੀ ਨਸ਼ੇੜੀ, ਚਾਹੇ ਕੋਈ ਤੋੜੇ ਭੰਨੇ, ਕੋਈ ਸਕ੍ਰੈਚ ਪਾਵੇ, ਕੋਈ ਟਾਇਰ ਲਾਵੇ, ਕੁਝ ਵੀ ਕਰਦਾ, ਤਾਂ ਬਲਾਕ 1 ਦਾ ਲੁਧਿਆਣਾ ਦਾ ਯੂਨੀਵਰਸਿਟੀ ਦੇ ਅੰਦਰ ਜਿਹੜਾ ਦਫ਼ਤਰ ਆ, ਉਹਦੇ ਅੰਦਰ ਜਿਹੜਾ BDO ਹੈ ਬਲਾਕ 1 ਦਾ, ਉਹਦੀ ਜ਼ਿੰਮੇਵਾਰੀ ਹੈ ਇਹ। ਉਹ ਤੋਂ ਕਲੇਮ ਰਿਸੀਵ ਕੀਤਾ ਜਾਊਗਾ, ਉਹਦੇ ਤੇ ਕੇਸ ਕੀਤਾ ਜਾਊਗਾ, ਬਾਏ ਨੇਮ ਕੀਤਾ ਜਾਊਗਾ, ਸੈਕਟਰੀ ਨੂੰ ਘੇਰਿਆ ਜਾਊਗਾ। ਪੰਚਾਇਤਾਂ ਤਾਂ ਹੁਣ ਬਣੀਆਂ ਨੇ। ਆਹ ਹਾਲਤ ਆ ਇਸ ਗਲੀ ਦੀ, ਔਰ ਜਿਸ ਵਜ੍ਹਾ ਕਰਕੇ ਮੇਰੀ ਗੱਡੀ ਬਾਹਰ ਖੜਦੀ ਆ, ਔਰ ਕਿਸੇ ਕਾਰਨਵਸ਼ ਵੀ ਕੋਈ ਨੁਕਸਾਨ ਹੁੰਦਾ ਤਾਂ ਉਹਦਾ ਸਿੱਧੇ ਤੌਰ ਤੇ ਸੈਕਟਰੀ ਪੰਚਾਇਤ ਫੁੱਲਾਂਵਾਲ, BDO block 1, ਇਹ ਜ਼ਿੰਮੇਵਾਰ ਹੋਣਗੇ। ਧੰਨਵਾਦ।